Dil Dar Bande channel ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਦੋਸਤੋ, ਜਗਰਾਉਂ ਮੰਡੀ 'ਚ ਨਾ ਆਪਣੇ ਭਰਾ ਬੈਠੇ ਆ, ਇਹਨਾਂ ਕੋਲੇ ਇਸ ਤਰ੍ਹਾਂ ਦੀਆਂ ਤੁਸੀਂ ਨਿਗਾਹ ਮਾਰੋ, ਕੈਮਰਾਮੈਨ ਇੱਧਰ ਨਿਗਾਹ ਮਾਰਦੀ, ਹੋਰਸ ਸਟੈਕ ਮਿਲਦੀ ਹੈਗੀ, ਕਿਸੇ ਵੀ ਤਰ੍ਹਾਂ ਦੀ ਤੁਸੀਂ ਲੈਣੀ ਹੋਵੇ। ਘੋੜੇ ਦਾ ਮੂੰਹ ਬਣਿਆ ਵਾ। ਬਾਕੀ ਆਪਾਂ ਜ਼ਿਆਦਾ ਜਾਣਕਾਰੀ ਭਰਾ ਨਾਲ ਕਰਦੇ ਆ। ਹੋਰ ਬਾਈ ਜੀ, ਕੀ ਹਾਲ ਆ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕਰੀ ਜਾਂਦੇ ਆ ਕਾਰੋਬਾਰ ਹੈ?
ਹਾਂਜੀ ਹਾਂਜੀ ਹਾਂ, ਕਰੀ ਜਾਂਦੇ ਜੀ ਤਿਆਰ।
ਠੀਕ ਆ, ਨਾਲ ਦੀ ਨਾਲ ਹੀ ਤਿਆਰ ਕਰੀ ਜਾਂਦੇ ਆ ਹੈ?
ਹਾਂਜੀ ਹਾਂ, ਨਾਲ ਦੀ ਨਾਲ ਤਿਆਰ ਕਰਦੇ ਜੀ।
ਕੈਮਰਾਮੈਨ ਅੱਗੇ ਜਾ ਕੇ ਦਿਖਾ ਯਾਰ ਬਾਈ ਨੂੰ। ਤੇ ਮੇਲੇ ਮੇਲੇ 'ਚ ਵਧੀਆ ਬਾਈ ਇਹ ਵਿਕ ਬੁੱਕ ਜਾਂਦੀਆਂ?
ਹਾਂਜੀ ਹਾਂ, ਚੱਲੀ ਜਾਂਦਾ ਜੀ, ਟਾਈਮ ਪਾਸ ਹੋ ਜਾਂਦਾ ਵਧੀਆ ਜੀ।
ਅੱਛਾ ਜੀ।
ਹਾਂਜੀ ਹਾਂ।
ਤੇ ਮੇਲੇ ਤਕਰੀਬਨ ਤੁਸੀਂ ਸਾਰੇ ਹੀ ਲਾਉਂਦੇ ਹੋਵੋਗੇ ਹਨਾ?
ਹਾਂਜੀ ਹਾਂ, ਸਾਰੇ ਲਾਉਣੇ ਜੀ ਮੇਲੇ ਤਾਂ ਜੀ।
ਪਹਿਲਾਂ ਇਦੋਂ ਨਾਭਾ ਵੀ ਲਾ ਕੇ ਆਏ ਆ?
ਨਾਭਾ ਵੀ ਲਾ ਕੇ ਆਏ ਆ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਹੁਣ ਜਗਰਾਉਂ?
ਹੁਣ ਜਗਰਾਉਂ ਆ ਗਏ ਜੀ।
ਠੀਕ ਆ, ਠੀਕ ਆ। ਤੇ ਪਹਿਲੇ ਦਿਨ ਦੇ ਆਏ ਵੇ ਹੋਵੋਗੇ ਹਨਾ?
ਹਾਂਜੀ ਹਾਂ, ਅਸੀਂ ਆ ਗਏ ਸੀਗੇ ਜੀ ਉਰੇ ਪਰਸੋਂ ਆ ਗਏ ਸੀ।
ਠੀਕ ਆ। ਤੇ ਇਹ ਕਿੰਨੇ ਚਿਰ 'ਚ ਇੱਕ ਤਿਆਰ ਹੋ ਜਾਂਦੀ ਹੈ?
ਇਹ ਅੱਡੋ ਅੱਡ ਚੀਜ਼ ਹੈ ਜੀ, ਜਿਵੇਂ ਹੁਣ ਆਹ ਤਾਂ ਆਪਾਂ ਸਿੰਪਲ ਤਰੀਕੇ ਨਾਲ ਤਿਆਰ ਕਰਦੇ ਹਾਂ ਜੀ।
ਅੱਛਾ ਜੀ।
ਇਹ ਤਾਂ ਲਾ ਲਓ ਵੀ ਹਿਸਾਬ ਦੋ ਘੰਟਿਆਂ 'ਚ ਹੋ ਜੂ ਜੀ ਤਿਆਰ।
ਠੀਕ ਠੀਕ ਹੈ ਜੀ।
ਜਿਹੜੀ ਹੁਣ ਵਧੀਆ ਚੀਜ਼ ਹੈ ਜੀ, ਜਿਵੇਂ ਆਹ ਚੀਜ਼ ਹੈਗੀ, ਆਹ ਆਪਣੇ ਆਹ ਡਿਜ਼ਾਈਨ ਪਾਇਆ ਹੋਇਆ, ਸਾਰਾ ਹੱਥੀਂ ਕੀਤਾ ਹੋਇਆ, ਕੋਈ ਮਸ਼ੀਨੀ ਕੰਮ ਨਹੀਂ ਹੈਗਾ ਇਹਦੇ 'ਚ।
ਹੂੰ। ਅੱਛਾ ਜੀ। ਠੀਕ ਹੈ ਜੀ।
ਇਹ ਚੀਜ਼, ਆਹ ਚੀਜ਼ ਇਕੱਲੀ ਤਿਆਰ ਹੋਣ ਤੇ ਜਿੰਨੀ ਕੁ ਚੀਜ਼ ਡੇਢ ਦਿਨ ਲੈ ਗਈ ਸੀ।
ਠੀਕ ਹੈ। ਠੀਕ।
ਸਾਰਾ ਕੰਮ ਰੇਤੀ ਨਾਲ ਹੱਥੀਂ ਹੋਣਾ ਜੀ ਇਹਦਾ।
ਅੱਛਾ ਅੱਛਾ।
ਬਾਕੀ ਮੋਟਾ ਪਿੱਤਲ ਲਾਇਆ ਹੋਇਆ ਜੀ, ਨੀਚੇ ਸੂਈ ਲਾਇਆ ਹੋਇਆ, ਸੂਈ ਤੇ।
ਠੀਕ ਹੈ। ਬਾਕੀ ਕੁਆਲਿਟੀ ਦਾ ਫਰਕ ਆ ਪੂਰਾ ਜੀ।
ਹਾਂਜੀ ਹਾਂ, ਕੁਆਲਿਟੀ ਆਹ ਦੇਖੋ ਜੀ, ਤਾਂ ਉਹੀ ਦਿਖਦਾ ਆਪਾਂ ਨੂੰ। ਆਹ ਪਤਲਾ ਪਿੱਤਲ ਆ ਜੀ, ਆਹ ਮੋਟਾ ਪਿੱਤਲ ਆ ਜੀ।
ਹੂੰ। ਠੀਕ ਹੈ ਜੀ।
ਦੇਖ ਹੱਥ ਨਾਲ ਹੀ ਦੇਖਣ ਨਾਲ ਹੀ ਪਤਾ ਲੱਗ ਜਾਂਦਾ ਜੀ ਇਹ ਚੀਜ਼ ਤਾਂ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹਾਂ, ਜਿਵੇਂ ਆਹ ਤਾਂ ਦੋ ਘੰਟੇ 'ਚ ਤਿਆਰ ਹੋ ਜੂ ਜੀ, ਇਹਨੂੰ ਦੋ ਦਿਨ ਲੱਗ ਜਾਂਦੇ ਆ।
ਹੂੰ। ਤੇ ਇਹਦਾ ਬਾਈ ਰੇਟ ਵੀ ਦੱਸ ਦੇ ਆਪਣੇ ਦੋਸਤਾਂ ਨੂੰ।
ਰੇਟ ਅੱਡੋ ਅੱਡ ਆ ਜੀ, ਆਪਣੇ ਕੋਲੇ ਪੰਜ ਸੌ ਤੋਂ ਲੈ ਕੇ ਤਿੰਨ ਚਾਰ ਹਜ਼ਾਰ ਰੁਪਏ ਤੱਕ ਆਈਟਮ ਪਈ ਹੈਗੀ ਜਿਵੇਂ ਫੁੱਲ।
ਅੱਛਾ ਜੀ। ਹੂੰ, ਜੇ ਉਹ ਜੀ ਕੋਈ ਬਣਾਉਣੀ ਚਾਹੁੰਦਾ ਹਨਾ, ਮਹਿੰਗੀ ਸਸਤੀ ਉਹ ਜਿਹਾ ਹੋ ਜਾਊਗਾ।
ਹਾਂਜੀ ਹਾਂ, ਕਈ। ਹਾਂਜੀ ਹਾਂ, ਬਾਕੀ ਆਪਣੇ ਕੋਲੇ ਜਿਵੇਂ ਹੁਣ ਹੱਥ ਪੈਰ ਸੋ ਜਾਂਦੇ, ਹੱਥ ਸੌ ਜਾਂਦੇ ਆ ਵਿੱਚ ਬੰਦਿਆਂ ਦੇ, ਆਹ ਚੀਜ਼ ਹੈ ਜੀ, ਆਹ ਚੱਕਿਓ ਸਟਿੱਕ ਆਹ।
ਹਾਂਜੀ। ਆਹ ਜੀ।
ਹਾਂਜੀ ਹਾਂ, ਇਹਦੇ ਡੌਟ ਵਾਲੀ ਬਣਾਈ ਹੋਈ ਹੈ ਜੀ ਇਹ।
ਠੀਕ ਆ। ਅੱਛਾ ਜੀ।
ਇਹ ਸੌਂਕ ਦਾ ਸੌਂਕ ਆ, ਸਹਾਰੇ ਦਾ ਸਹਾਰਾ।
ਇੱਧਰ ਦਿਖਾ ਦੀ ਕੈਮਰਾਮੈਨ ਕੇਰਾਂ।
ਤੇ ਆਹ ਡੌਟ ਲਾਏ ਹੋਏ ਨੇ ਜੀ, ਤੇ ਜਿਹੜੇ ਡੌਟ ਨਾ, ਜਿਵੇਂ ਹੱਥ ਪੈਰ ਸੌਂ ਜੇ, ਮੋਟਾ ਪਿੱਤਲ ਲੱਗੇ ਹੋਇਆ, ਬਸ ਇਹ ਤੇ ਐਂ ਹੱਥ ਫੇਰੀ ਚੱਲੋ ਜੀ।
ਠੀਕ ਹੈ ਜੀ। ਹੂੰ। ਠੀਕ ਹੈ।
ਹਾਂ, ਉਹਦੇ ਨਾਲ ਹੱਥ ਸੈੱਟ ਹੋ ਜਾਂਦੇ ਜੀ।
ਠੀਕ ਹੈ ਜੀ।
ਜਿਵੇਂ ਆਪਣੇ ਆਹ ਡੌਟ ਆ ਗਏ, ਇਹ ਕੰਮ ਕਰਦੇ ਜੀ। ਆਹ ਦੇਖੋ ਹੱਥ ਤੇ ਰੜਕਦੇ ਹੈਗੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਹੱਥ ਘਸਾਉਣ ਨਾਲ ਘਸਦੀ ਨਹੀਂ ਹੈਗੀ ਜੀ।
ਸਮਝ ਗਏ ਤੇਰੀ ਗੱਲ।
ਪਤਲਾ ਪਿੱਤਲ ਨਹੀਂ ਹੈਗਾ, ਹੈਵੀ ਪਿੱਤਲ ਲਾਇਆ ਹੋਇਆ ਮੋਟਾ ਜੀ।
ਹੂੰ। ਸਹੀ ਹੈ, ਸਹੀ ਹੈ। ਤੇ ਇਹਦਾ ਵੀ ਬਾਈ ਕੀ ਪ੍ਰਾਈਜ਼ ਪੈਂਦਾ ਇਹਦਾ?
ਹਾਂਜੀ ਹਾਂ। ਪ੍ਰਾਈਜ਼ ਬਾਈ ਜੀ ਅੱਡੋ ਅੱਡ ਹੈਗਾ, ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ, ਕੋਈ ਪੰਦਰਾਂ ਸੌ, ਸਾਰੀਆਂ ਦਾ ਵੱਖਰਾ ਵੱਖਰਾ ਆਈਟਮਾਂ ਬਹੁਤ ਨੇ ਨਾ।
ਠੀਕ ਹੈ। ਬਾਕੀ ਸਾਈਜ਼ ਦਾ ਫਰਕ ਹੋਊ ਨਾ, ਇਦੋਂ ਉੱਚੀ ਲੰਮੀ ਦਾ।
ਹਾਂਜੀ ਹਾਂ, ਸਾਈਜ਼ ਦਾ ਫਰਕ ਹੈ ਜੀ। ਜਿਵੇਂ ਆਹ ਖੁੰਡਾ ਦੇਖੋ ਜੀ, ਇਹ ਹੁਣ ਬਜ਼ੁਰਗਾਂ ਵਾਸਤੇ, ਸਹਾਰੇ ਵਾਸਤੇ ਖੁੰਡਾ ਵਰਤਿਆ ਜਾਂਦਾ ਜੀ।
ਹੂੰ। ਠੀਕ ਹੈ। ਹੂੰ।
ਬਾਕੀ ਸਾਈਜ਼ ਜਿੱਡਾ ਮਰਜ਼ੀ। ਤੇ ਇੱਕ ਜਿਵੇਂ ਪਹਿਲਾਂ ਖੁੰਡੇ ਬਣਾਉਂਦੇ ਹੁੰਦੇ ਸੀਗੇ, ਉਹ ਚੀਜ਼ ਲੱਕੜ ਦੇ ਵਿੱਚ ਤੇ ਲਾ ਕੇ ਕਲਾਕਾਰੀ, ਇਹ ਲੱਕੜ 'ਚ ਤਿਆਰ ਕੀਤਾ ਹੋਇਆ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂ, ਬਾਕੀ ਬਾਹਰ ਵਾਸਤੇ ਫੋਲਡਿੰਗ ਵਗੈਰਾ ਕਰ ਦਿੰਦੇ ਆ ਖੁੰਡੇ ਜੀ।
ਠੀਕ ਹੈ।
ਸਾਰੇ ਹੀ ਸਹੂਲਤ ਹੈ ਜੀ ਆਪਣੇ ਕੋਲੇ। ਉਹੋ ਜਿਹਾ ਕੰਮ ਹੋ ਜਾਂਦਾ ਕਹੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਨਾ।
ਹਾਂ ਹਾਂ, ਬਾਕੀ ਆ ਖੁੰਡਿਆਂ ਖਾਂਡਿਆਂ ਦੇ ਵੀ ਭਰਾ ਸ਼ੌਕੀਨ ਹੁੰਦੇ ਆ ਹਨਾ, ਬਾਹਰੋਂ ਵਿਦੇਸ਼ਾਂ ਤੋਂ ਵੀ ਮੰਗਵਾਉਂਦੇ ਆ ਨਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਬਸ ਇਹ ਵੀ ਤੁਹਾਡੇ ਚੈਨਲ ਵਾਂਗੂ ਦਿਲਦਾਰ ਬੰਦੇ ਖਰੀਦਦੇ ਹੈਗੇ।
ਠੀਕ ਹੈ, ਸਹੀ ਗੱਲ ਹੈ ਜੀ।
ਹਾਂਜੀ ਹਾਂ।
ਤਾਂ ਹੀ ਤਾਂ ਆਪਾਂ ਚੈਨਲ ਦਾ ਨਾਂ ਰੱਖਿਆ ਵੀ ਦਿਲਦਾਰ ਬੰਦੇ, ਕਿਉਂਕਿ ਜਿਹੜੇ ਘੋੜੀਆਂ ਵਾਲੇ ਹੋ ਗਏ ਹਨਾ, ਵੀ ਕਾਸ ਘੋੜੀਆਂ ਵਾਲੇ ਹੋ ਗਏ, ਕਬੂਤਰਾਂ ਵਾਲੇ ਹੋ ਗਏ, ਸ਼ੌਂਕੀ ਬੰਦੇ, ਮੁਰਗਿਆਂ ਵਾਲੇ ਹੋ ਗਏ, ਇਹ ਸਾਰੇ ਹੀ ਅਕਸਰ ਦਿਲਦਾਰ ਬੰਦੇ ਹੁੰਦੇ ਆ।
ਹਾਂ, ਬਸ ਫਿਰ ਇਹ ਦਿਲਦਾਰ ਦਾ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ, ਇਹ ਕੰਮ ਹੀ ਦਿਲਦਾਰ ਬੰਦਿਆਂ ਦਾ ਜੀ।
ਹਾਂ, ਦਿਲਦਾਰ ਬੰਦਿਆਂ ਦੇ ਕੰਮ ਆ।
ਹਾਂ, ਇਹ ਕੰਮ ਦਿਲਦਾਰ ਬੰਦਿਆਂ ਦੀ ਹੈ ਜੀ।
ਸਹੀ ਹੈ ਜੀ, ਸਹੀ ਹੈ। ਤੇ ਹੋਰ ਭਰਾ?
ਹੋਰ ਸਾਰੀਆਂ ਆਈਟਮਾਂ ਪਈਆਂ ਜੀ ਆਪਣੇ ਕੋਲੇ। ਆਹ ਸਟਿੱਕ ਮਿਲ ਜਾਂਦੀ ਹੈ, ਜਿਵੇਂ ਸਾਰੀ ਪਿੱਤਲ 'ਚ ਆ ਜਾਂਦੀ ਹੈ ਜੀ।
ਅੱਛਾ ਜੀ,
ਹਾਂ, ਇਹ ਸਾਰੀ ਪਿੱਤਲ ਦੀ ਹੈ ਜੀ, ਇਹ 'ਚ ਕੋਈ ਲੱਕੜ ਦਾ ਕੰਮ ਨਹੀਂ ਹੈਗਾ।
ਠੀਕ ਆ, ਠੀਕ ਠੀਕ ਹੈ।
ਤੇ ਇੱਕ ਵੈਰਾਈਟੀ ਆ ਆ ਜਾਂਦੀ ਹੈ ਜੀ ਪੌੜ ਵਾਲੀ, ਇਹ ਵੀ ਘੋੜੇ ਹੀ ਹੈ ਜੀ।
ਹੂੰ ਹੂੰ ਡਿਜ਼ਾਈਨ ਹਰ ਇੱਕ ਤਰ੍ਹਾਂ ਦਾ ਹੀ ਆ ਤੁਹਾਡੇ ਕੋਲੇ।
ਮਤਲਬ ਡਿਜ਼ਾਈਨ ਬਹੁਤ ਨੇ ਜੀ ਆਪਣੇ ਕੋਲੇ। ਹਾਂਜੀ ਹਾਂ, ਘੋੜਿਆਂ 'ਚ ਡਿਜ਼ਾਈਨ ਬਹੁਤ ਨੇ ਜੀ ਉਹਨਾਂ ਚਾਰ।
ਘੋੜਿਆਂ ਦਾ ਤਾਂ ਮੇਨ ਹੀ ਆ ਨਾ ਕੰਮ ਆਪਣੇ ਕੋਲੇ, ਡਿਜ਼ਾਈਨ ਬਹੁਤ ਆ ਘੋੜਿਆਂ ਵਾਲੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ, ਉਹ ਚਾਰ ਪੀਸ ਨੇ, ਚਾਰ ਅੱਡੋ ਅੱਡ ਨੇ ਜੀ।
ਠੀਕ ਆ, ਠੀਕ ਆ, ਠੀਕ।
ਹਾਂ, ਹੋਰ ਵੀ ਕਈ ਆਈਟਮਾਂ ਅੱਡੋ ਅੱਡ ਪਈਆਂ ਨੇ ਜੀ ਆਪਣੇ ਕੋਲੇ। ਘੱਟੋ ਘੱਟ ਹੁਣ ਬਾਹਲੀਆਂ ਨਹੀਂ ਕਹਿੰਦਾ, ਪੰਦਰਾਂ ਆਈਟਮਾਂ ਹੋਣਗੀਆਂ ਜੀ।
ਹੂੰ ਤੇ ਇੱਕ ਵਾਰੀ ਆਪਣੀ ਪ੍ਰੋਪਰ ਲੋਕੇਸ਼ਨ ਜ਼ਰੂਰ ਦੱਸੋ।
ਹਾਂਜੀ ਹਾਂ, ਪਿੰਡ ਮੇਰਾ ਕਾਤਰੋਂ ਆ ਜੀ, ਜ਼ਿਲ੍ਹਾ ਸੰਗਰੂਰ ਆ।
ਅੱਛਾ ਜੀ,
ਤੇ ਫੋਨ ਨੰਬਰ ਹੈਗਾ ਮੇਰਾ ਅਠਾਨਵੇਂ ਇੱਕ ਚਾਲੀ ਛੱਬੀ ਅੱਠ ਪੱਚੀ ਜੀ।
ਠੀਕ ਹੈ। ਇੱਕ ਵਾਰੀ ਫੇਰ ਬੋਲ ਦੇ ਨੰਬਰ।
ਉਹ ਹਾਂ, ਅਠਾਨਵੇਂ ਇੱਕ ਚਾਲੀ ਛੱਬੀ ਅੱਠ ਪੱਚੀ। ਬਾਕੀ ਔਨਲਾਈਨ ਡਿਲੀਵਰੀ ਹੈਗੀ ਜੀ ਆਪਣੇ ਕੋਲੇ, ਕਿੱਥੇ ਮਰਜ਼ੀ ਬੰਦਾ ਮੰਗਵਾ ਸਕਦਾ।
ਠੀਕ ਆ, ਕਿਤੋਂ ਮਰਜ਼ੀ ਮੰਗਵਾ ਸਕਦਾ, ਉੱਥੇ ਹੀ ਪਹੁੰਚ ਕਰ ਦਿਓਗੇ।
ਹਾਂ, ਕਿੱਥੇ। ਹਾਂਜੀ ਹਾਂ, ਉੱਥੇ ਪਹੁੰਚ ਹੋ ਜੀ।
ਠੀਕ ਆ, ਇਹ ਵੀ ਬਹੁਤ ਵਧੀਆ ਗੱਲ ਆ ਗਈ।
ਹਾਂਜੀ ਹਾਂ, ਬਾਕੀ ਆਪਾਂ ਜੀ ਜਿਵੇਂ ਪੁਰਾਣੇ ਵਿਰਸੇ ਨਾਲ ਪਹਿਲਾਂ ਹਵੇਲੀਆਂ ਦੇ ਗੇਟ ਤਿਆਰ ਕਰਦੇ ਹੁੰਦੇ ਸੀ, ਆਪਾਂ ਉਹ ਗੇਟ ਵਗੈਰਾ ਵੀ ਤਿਆਰ ਕਰਦੇ ਹਾਂ ਜੀ ਹਵੇਲੀਆਂ ਦੇ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂ,
ਲਓ ਬਈ ਦੋਸਤੋ, ਜੇ ਕਿਸੇ ਨੇ ਹਵੇਲੀਆਂ ਦੇ ਗੇਟ ਤਿਆਰ ਕਰਵਾਉਣੇ ਹੋਣ, ਡਿਜ਼ਾਈਨ ਪਵਾਉਣੇ ਹੋਣ, ਤਾਂ ਉਹ ਵੀ ਬਾਈ ਤਿਆਰ ਕਰਦੇ ਹੈਗੇ। ਬਾਕੀ ਕੈਮਰਾਮੈਨ ਇੱਧਰ ਸਾਰੇ ਕਿਰਾਂ ਕੈਮਰਾ ਘਕਾ ਦੀ ਮੋਟਾ ਮੋਟਾ, ਦੋਸਤਾਂ ਨੂੰ ਪਤਾ ਲੱਗ ਜਾਂਦਾ ਗਾ। ਤੇ ਆਪਣੀ ਦੁਕਾਨ ਦੇ ਕਿਹੜੇ ਨਾਮ ਤੇ ਕੋਈ ਬੈਨਰ ਲੱਗਿਆ ਇਹਦਾ?
ਪੰਜਾਬੀ ਵਿਰਸੇ ਦੇ ਨਾਂ ਤੇ ਹੈ ਜੀ ਬੈਨਰ ਆ ਜੇ ਬਸ, ਪੰਜਾਬੀ ਵਿਰਸਾ ਹੋਰਸ ਸਟਿੱਕ ਨਾਂ ਤੇ।
ਪੰਜਾਬੀ? ਠੀਕ ਆ, ਠੀਕ ਆ, ਠੀਕ ਆ। ਲਓ, ਹੋਰ ਬਾਈ ਕੋਈ ਗੱਲਬਾਤ ਹੋਵੇ ਤਾਂ?
ਹੋਰ ਬਾਈ ਜੀ ਆਪਣੀ ਜਿਵੇਂ ਹੁਣ ਬਾਹਰਲੇ ਆਰਡਰ ਆਉਂਦੇ ਨੇ ਜੀ, ਉਹ ਕਹਿੰਦੇ ਦਿੰਦੇ ਨੇ ਵੀ ਲੰਬੀ ਚੀਜ਼ ਜਾਂਦੀ ਨਹੀਂ ਹੈਗੀ, ਵੀ ਆਪਾਂ ਨੂੰ ਫੋਲਡਿੰਗ 'ਚ ਵੀ ਨਹੀਂ ਚਾਹੀਦੀ ਤੇ ਸਾਈਜ਼ ਵੀ ਵੱਡਾ ਚਾਹੀਦਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਉਹਦੇ ਕਾਰਨ ਜੀ ਫਿਰ ਆਪਾਂ ਨੇ ਹੋਰ ਕੀਤਾ ਗਾ, ਜਿਹੜਾ ਆਪਣਾ ਇਹ ਕੂਰੀਅਰ ਹੁੰਦਾ ਜੀ ਸਮਾਨ, ਇਹ ਇੱਕ ਸੌ ਵੀਹ ਸੈਂਟੀਮੀਟਰ ਤੱਕ ਲੰਬਾ ਹੋ ਜਾਊਗਾ, ਮਤਲਬ ਵੀ ਬਗੈਰ ਫੋਲਡਿੰਗ ਤੋਂ।
ਠੀਕ ਠੀਕ ਹੈ ਜੀ। ਠੀਕ ਆ, ਠੀਕ ਆ, ਠੀਕ ਆ,
ਵਿੱਚ ਕਹਿ ਕਹਿ ਦਿੰਦੇ ਨੇ ਵੀ ਫੋਲਡਿੰਗ ਵਾਲਾ ਵੀ ਚੱਲ ਜੂ, ਵਿੱਚ ਕਹਿੰਦੇ ਨੇ ਵੀ ਫੋਲਡਿੰਗ ਵਾਲਾ ਨਹੀਂ ਚੱਲਣਾ ਹੈਗਾ।
ਸਮਝ ਗਏ।
ਹਾਂ, ਉਹਨੂੰ ਫਿਰ ਇੱਕ ਸੌ ਵੀਹ ਸੈਂਟੀਮੀਟਰ ਤੱਕ ਆਪਾਂ ਕੁਰੀਅਰ ਇੱਦਾਂ ਕਰ ਸਕਦੇ ਹਾਂ ਜੀ ਉਹਨੂੰ।
ਠੀਕ।
ਹਾਂ, ਬਾਹਰ ਕਿਤੇ ਵੀ ਹੋਵੇ ਜੀ।
ਲਓ ਮਿੱਤਰੋ, ਕੋਈ ਵੀ ਭਰਾ ਨੂੰ ਇਹ ਹਾਰਸ ਸਟੈਕ ਚਾਹੀਦੀ ਹੋਵੇ ਤਾਂ ਇਹਨਾਂ ਭਰਾਵਾਂ ਨਾਲ ਜ਼ਰੂਰ ਸੰਪਰਕ ਕਰ ਲਿਓ।
ਹਾਂ
ਇੱਕ ਬਾਈ ਤੂੰ ਜਿਵੇਂ ਆ ਗੰਡਾਸੀ ਚੱਕੀ ਹੈਗੀ, ਤੇ ਇਹ ਤੋਂ ਇਲਾਵਾ ਜਿਵੇਂ ਬੱਕਰੀਆਂ ਵਾਲੇ ਭਰਾ ਵੀ ਕੋਈ ਐਟਮ ਆਪਦੀ ਖਰੀਦਣੀ ਚਾਹੁੰਦੇ ਹੋਣ, ਉਹਨਾਂ ਵਾਲਾ ਵੀ ਹੁੰਦਾ ਗਾ ਸੰਦ ਸੰਦੇੜਾ, ਉਹ ਡੰਡੇ ਗਾਈਆਂ ਉਹ?
ਹਾਂਜੀ ਹਾਂਜੀ। ਹਾਂਜੀ ਹਾਂ, ਬੱ ਬੱਕਰੀਆਂ ਵਾਲੇ ਵਾਸਤੇ ਸਾਰਾ ਕੁਝ ਹੁੰਦਾ ਜੀ ਆਪਣੇ।
ਬੱਕਰੀਆਂ ਵਾਲੇ ਵਾਸਤੇ ਵੀ ਸਾਰਾ ਕੁਝ ਹੈ ਜੀ, ਜਿਵੇਂ ਆਹ ਦੇਖੋ ਜੀ ਦਾਤੀਆਂ ਦੁੱਤੀਆਂ ਬੱਕਰੀਆਂ ਵਾਲੇ ਵਾਸਤੇ।
ਅੱਛਾ ਅੱਛਾ ਅੱਛਾ,
ਬੱਕਰੀਆਂ ਸਾਰੇ ਜਣਾ ਦਾ ਸਮਾਨ ਹੁੰਦਾ ਜੀ ਆਪਣੇ ਕੋਲੇ, ਲਾ ਘੋੜੇ ਤੋਂ ਲੈ ਕੇ ਮੱਝਾਂ ਗਾਵਾਂ ਤੱਕ ਸਾਰਾ ਕੁਝ ਹੁੰਦਾ ਜੀ।
ਹਾਂ ਠੀਕ ਆ, ਠੀਕ ਆ। ਫਿਰ ਸਾਰੇ ਕਾਹੇ ਦਾ ਹੀ ਰੱਖਣਾ ਪੈਂਦਾ ਸਮਾਨ।
ਹੁਣ ਆਹ ਦਾਤੀਆਂ ਦੇਖੋ ਜੀ। ਹਾਂਜੀ ਹਾਂ, ਇਹ ਬੱਕਰੀਆਂ ਵਾਲਾ ਸਮਾਨ ਆ ਗਿਆ ਜੀ।
ਹੂੰ, ਠੀਕ ਆ, ਠੀਕ ਆ।
ਹਾਂ ਹਾਂਜੀ ਹਾਂ, ਇਹ ਆਮ ਰੇਟ ਨਾਲੋਂ ਆਪਣੇ ਕੋਲੇ ਘੱਟ ਮਿਲ ਜਾਂਦੀ ਹੈ ਜੀ।
ਇਹਨਾਂ ਦੀਆਂ ਵੀ ਸੇ ਮਿਲਦੀਆਂ ਹਨਾ, ਉਹ ਨਿੱਕੀਆਂ, ਉਹ ਪੁਰਾਣੀਆਂ ਹੀ ਆਪਾਂ।
ਜਿਹੜੀ ਹੁਣ ਆਮ ਚੀਜ਼ ਪੰਜ ਸੌ ਦੀ ਮਿਲਦੀ ਹੈ ਬੱਕਰੀ ਵਾਲੇ ਮੇਲੇ ਤੇ, ਉਹ ਸਾਡੇ ਕੋਲੋਂ ਸਾਢੇ ਤਿੰਨ ਸੌ ਦੀ ਦਾਤੀ।
ਅੱਛਾ, ਤੇ ਆਹ ਕਿੰਨੇ ਦੀ ਇਹ ਢਾਂਗੀ ਜੀ?
ਇਹ ਸਾਢੇ ਤਿੰਨ ਸੌ ਦੀ ਹੈ ਜੀ, ਆਮ ਇਹ ਪੰਜ ਸੌ ਦੀ ਵਿਕਦੀ ਹੈ ਜੀ।
ਠੀਕ ਆ, ਇਹ ਪੱਕੀ ਆ?
ਪੱਕੀ ਹੈ ਜੀ, ਇਹ ਕਮਾਣੀ ਦੀ ਹੁੰਦੀ ਹੈਗੀ ਜੀ, ਇਹ ਪੱਤੀ ਦੀ ਨਹੀਂ ਚੱਲਦੀ ਹੁੰਦੀ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਸਭ ਗਾਰੰਟੀ ਹੈ ਜੀ, ਜਮਾ ਗਾਰੰਟੀ ਹੈ, ਫੁੱਲ ਗਾਰੰਟੀ ਹੈ ਜੀ ਸਾਰੀ ਚੀਜ਼ ਦੀ।
ਮੁੜਨ ਮੁੜਨ ਦਾ ਵੀ ਜਾਣੀ ਕਿ ਮੁੜਨ ਵਾਲੀ ਗੱਲ ਨਹੀਂ। ਠੀਕ ਆ, ਕੱਚੀ ਕੁੱਚੀ ਨਹੀਂ, ਕੱਚੀ ਮੁੜਦੀ ਆ ਉਹ।
ਹਾਂ, ਪੱਤੀ ਵਾਲੀ ਮੁੜ ਜਾਂਦੀ ਹੈ ਜਿਹੜੀ ਕੱਚੀ ਹੁੰਦੀ ਹੈ ਜੀ, ਕਬਾਣੀ ਦੀ ਨਹੀਂ ਮੁੜਦੀ ਹੈਗੀ ਕਦੇ ਵੀ।
ਹੂੰ, ਠੀਕ ਆ, ਠੀਕ ਆ। ਲਓ ਬਾਈ ਮਿੱਤਰੋ, ਆ ਭਰਾ ਨਾਲ ਕਰ ਲਿਓ ਸੰਪਰਕ ਤੇ ਜਗਰਾਉਂ ਮੇਲੇ 'ਚ ਆਏ ਤਾਂ ਜਰੂਰ ਗੇੜਾ ਮਾਰਿਓ ਇਹਨਾਂ ਦੇ ਇੱਥੇ ਅੱਡੇ ਤੇ। ਤੇ ਅਗਲੀ ਵੀਡੀਓ 'ਚ ਮਿਲਦੇ ਆ ਦੋਸਤੋ, ਫਿਰ ਦਿਖਾਉਣੇ ਆ ਤੁਹਾਨੂੰ ਹੋਰ ਘੈਂਟ ਘੈਂਟ ਜਾਨਵਰ।